ਹਾਂਜੀ, ਇੱਕ ਭੈਣ ਦਾ ਕਮੈਂਟ ਆਇਆ ਸੀਗਾ ਕਿ ਤੇਈ ਚੌਵੀ inch ਬੈਲਟ ਵਾਲਿਆਂ ਦੀ salwar ਦੇ ਵਲ ਵੀ ਦੱਸੋ। ਹਾਂਜੀ, ਇਹ ਜੋ ਆਪਣੇ ਕੋਲ ਬੈਲਟ ਹੈ ਤੇਈ inch ਤਿਆਰ ਆ। ਜੋ ਤੇਈ inch ਬੈਲਟ ਆ ਉਹਨਾਂ ਦੇ ਆਪਾਂ ਨੌਂ inch 'ਚ ਵਲ ਪਾਵਾਂਗੇ। ਤਾਂ ਆਪਾਂ ਇਹ ਜੋ ਚਿੜੀ ਆ ਆਪਣੀ salwar ਦੀ, ਇੱਥੋਂ ਆਪਾਂ ਇੱਕ ਨੌਂ inch ਤੇ ਨਿਸ਼ਾਨ ਲਗਾ ਲੈਣਾ ਹੈ ਤੇ ਉਸ ਤੋਂ ਬਾਅਦ ਦੇਖ ਲੈਣਾ ਪਿੱਛੇ ਕਿੰਨਾ ਕੱਪੜਾ ਬਚਦਾ ਹੈ। ਪਿੱਛੇ ਜੋ ਆਪਣਾ ਚੌਦਾਂ inch ਕੱਪੜਾ ਬਚਦਾ ਹੈ, ਤਾਂ ਆਪਣਾ ਜਿਹੜੇ ਪਿਛਲੇ ਵਲ ਪਾਏ ਹੋਏ ਨੇ ਆਸਣ ਤੋਂ, ਉਹ ਤੇ ਆਪਾਂ ਇੱਕ ਚੌਦਾਂ inch ਦਾ ਮਾਰਕ ਕਰ ਲੈਣਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਜੀ ਵਲ ਕਿਵੇਂ ਪੈਂਦੇ ਨੇ। ਹਾਂਜੀ, ਇਹ ਜੋ salwar ਹੈ ਇਹ ਆਪਣੀ ਢਾਈ ਮੀਟਰ ਕੱਪੜੇ ਚੋਂ ਬਣੀ ਆ। ਜੋ ਆਪਣੀ ਇੱਕੀ inch ਬੈਲਟ ਵਾਲੇ ਆਪਾਂ ਪਹਿਲਾਂ ਵਲ ਪਾਏ ਸੀ, ਉਹ ਆਪਾਂ ਇੱਥੋਂ ਵਲ ਚੱਕਿਆ ਸੀ। ਜੋ ਢਾਈ ਮੀਟਰ ਦੀਆਂ ਸਲਵਾਰਾਂ ਹੁੰਦੀਆਂ ਨੇ ਉਹਨਾਂ ਦਾ ਵਲ ਦੇਖੋ ਇੱਥੋਂ ਚੱਕਣਾ ਹੈ। ਤੇ ਮੂਹਰੇ ਵੀ ਜੋ ਕੱਪੜਾ ਆਪਾਂ ਪਹਿਲਾਂ ਅੱਧਾ inch ਛੱਡਿਆ ਸੀ, ਤੇ ਇਹ ਵਾਲੀਆਂ ਸਲਵਾਰਾਂ ਜੋ ਹੌਲੀਆਂ ਨੇ ਢਾਈ inch ਨੇ, ਉਹਨਾਂ ਦੇ ਆਪਾਂ ਜੋ ਜਿਹੜਾ ਉਰੇ ਕੱਪੜਾ ਛੱਡਣਾ ਹੈ ਉਹ ਪੂਰਾ ਇੱਕ inch ਛੱਡਣਾ ਹੈ। ਤੇ ਜੋ ਮਸ਼ੀਨ ਦਾ ਬਖਾ ਹੈ ਉਹ ਮੈਂ ਦੋ ਢਾਈ ਤੇ ਕਰ ਲਿਆ ਹੈ, ਥੋੜੇ ਜਿਹੇ ਬੜੇ ਬਖੇ ਤੇ ਵਲ ਪੈਣਗੇ। ਦੇਖੋ ਸਾਰੇ ਜੋ ਆਪਾਂ ਵਲ ਪਾਉਣੇ ਨੇ ਸਿਰਫ ਤਿੰਨ ਟੱਪੇ ਹੀ ਆਪਾਂ ਚੱਕਣੇ ਨੇ ਮਸ਼ੀਨ ਦੇ। ਜੀ ਆ ਦੇਖੋ ਆਪਣੇ ਨੌਂ inch ਚ ਦੇਖੋ ਵਲ ਆ ਗਏ ਪੂਰੇ।